ਮੈਂ ਕਰਮਜੀਤ ਕੌਰ ਚਹਿਲ, Chahal Collection Mansa। ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਸਿਲਕੀ ਸੂਟ, ਜਿਹੜੇ ਕਿ ਵੱਖ-ਵੱਖ ਸਿਲਕਾਂ ਦੇ ਹੋਣਗੇ, ਜਿਨ੍ਹਾਂ ਦਾ ਰੇਟ ਰਹੂਗਾ 100 ਰੁਪਏ ਮੀਟਰ। ਇਹ ਸਾਰੀ ਸਿਲਕੀ ਹੈਗੀ ਤੇ ਸ਼ਾਪ ਦਾ ਐਡਰੈਸ ਤੁਹਾਨੂੰ ਮੈਂ ਦੱਸ ਦਿੰਨੀ ਆ, ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਬਾਜ਼ਾਰ ਵਾਲੀ ਸਾਈਡ ਤੁਸੀਂ ਨਹੀਂ ਜਾਣਾ। ਜਿੱਧਰੋਂ ਜਿਵੇਂ ਬੱਸ ਬੱਸ ਅੱਡੇ ਦੇ ਵਿੱਚ ਵੜਦੀ ਹੈ, ਬੱਸ ਅੱਡੇ ਦੇ ਬਿਲਕੁਲ ਨਾਲ ਹੀ ਗਲੀ ਹੈ। ਜਿਵੇਂ ਬੱਸ ਅੱਡੇ ਦੇ ਵਿੱਚ ਅੰਦਰ ਜਾਣਾ, ਉਵੇਂ ਆਪਾਂ ਉਸ ਗਲੀ ਦੇ ਵਿੱਚ ਅੰਦਰ ਨੂੰ ਆ ਜਾਣਾ ਹੈਗਾ, ਅੱਡੇ ਦੀ ਬੈਕ ਸਾਈਡ ਨੂੰ। ਤਾਂ ਸਿਰਫ 1 ਮਿੰਟ ਦਾ ਹੀ ਰਸਤਾ ਹੈ। ਉੱਪਰ Chahal Collection ਦਾ ਬੋਰਡ ਲੱਗਿਆ ਹੋਇਆ ਹੈਗਾ। ਤੇ ਹੁਣ ਆਪਾਂ ਦੇਖਦੇ ਹਾਂ ਸਿਲਕੀ ਕੱਪੜੇ, ਜਿਨ੍ਹਾਂ ਦਾ ਰੇਟ ਰਹੂਗਾ 100 ਰੁਪਏ ਮੀਟਰ। ਇਹ ਆ ਗਈ ਪਰਾਡਾ ਸਿਲਕ। ਪਿਛਲੀ ਵਾਰ ਵੀ ਆਪਣੇ ਕੋਲੇ ਹੈਗੀ ਸੀਗੀ, ਉਹੀ ਆਪਣੇ ਕੋਲੇ ਕੁਛ ਰੰਗ ਪਏ ਨੇ, ਕੁਛ ਇਸ ਵਾਰੀ ਵੀ ਆਏ ਨੇ। ਇਹਦਾ ਰੇਟ ਰਹੂਗਾ ਜੀ 100 ਰੁਪਏ ਮੀਟਰ। ਕੱਪੜਾ ਇਹ ਬਹੁਤ ਸੌਫਟ ਹੈਗਾ ਤੇ ਇਹਦੇ ਚ ਸੈਲਫ ਚੈੱਕ ਜਿਹਾ ਵੀ ਬਣਦਾ। ਇਹਦੇ ਵਿੱਚ ਇਹ ਕਲਰ ਨੇ, ਜਿਹਨੇ ਜਿਹਨੇ ਬਾਏ ਕਰਨਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਕਲਰ ਸੇਮ ਹੁੰਦੇ ਨੇ, ਦੇਖੀ ਕੀ ਕਲਰ ਸੇਮ ਹੀ ਆ ਰਹੇ ਨੇ, ਬਹੁਤਾ ਫਰਕ ਨਹੀਂ ਆ ਰਿਹਾ। ਇਹ ਥੋੜਾ ਫਰੋਜੀ ਜਿਹਾ ਚ ਕਲਰ, ਸੌਫਟ ਹੈ, ਸਿਲਕ ਵਧੀਆ ਇਹ। ਇਹ ਮਿਲਟਰੀ ਜਿਹਾ ਸ਼ੇਡ ਆ ਗਿਆ। ਇਹ ਪਿਸਤਾ, ਇਹ ਵਾਈਨ ਸ਼ੇਡ ਆ ਗਿਆ। ਤੇ ਅੱਗੇ ਜਿਹੜੇ ਨੇ ਇਹ ਆ ਗਏ ਆਪਣੇ ਕੋਲੇ ਕਰਾਚੀ ਸਿਲਕ ਦੇ ਵਿੱਚ। ਇਹਨਾਂ ਦੇ ਕਲਰ ਨੇ ਸਾਰਿਆਂ 'ਚ ਅਲੱਗ-ਅਲੱਗ ਆਉਂਦੇ ਨੇ, ਉਹਨਾਂ ਦੇ ਕਲਰ ਚਾਰਟ ਹੋਰ ਹੋਊਗਾ, ਇਹਦਾ ਹੋਰ ਹੋਊਗਾ। ਇਹ ਤੇ ਵੀ ਸੈਲਫ ਚੈੱਕ ਬਣਿਆ ਹੋਇਆ, ਇਹ ਵੀ ਸੋਹਣੀ ਲੱਗਦੀ ਹੈ, ਸੌਫਟ ਹੈ ਵੀ। ਇਹਨਾਂ 'ਚ ਕੋਈ ਵੀ ਕੱਪੜਾ ਹਾਰਡ ਨਹੀਂ ਹੈਗਾ। ਇਹਨਾਂ ਤੇ ਵਰਕ ਤੁਸੀਂ ਕਰਵਾ ਸਕਦੇ ਹੋ, ਐਸੇ ਤਰੀਕੇ ਨਾਲ ਵੀ ਬਣਾ ਸਕਦੇ ਹੋ। ਇਹ ਆ ਗਈ ਜੀ ਕਰਾਚੀ ਸਿਲਕ, ਹਲਕਾ ਜਿਹਾ ਲਵੈਂਡਰ ਜਿਹਾ ਸ਼ੇਡ ਆ ਗਿਆ, ਇਹ ਲਾਈਟ ਜਿਹਾ ਸ਼ੇਡ ਹੈ।
ਇਹ ਆ ਗਿਆ ਗ੍ਰੀਨ ਜਿਹੇ 'ਚ। ਇਹ ਆ ਗਈ ਜੀ ਕੁਰਬਾਕੀ ਸਿਲਕ। ਹਲੋ, ਕੱਪੜਾ ਇਹਦਾ ਵੀ ਇੱਕ ਵਾਰੀ ਐਂ ਚੈੱਕ ਕਰਾ ਦਿਓ, ਬਹੁਤ ਸੌਫਟ ਕੱਪੜਾ ਇਹ। ਇਹ ਆ ਗਿਆ ਬਲੂ ਕਲਰ ਦੇ ਵਿੱਚ, ਇਹਦੇ 'ਚ ਆ ਗਿਆ ਫਰੋਜ਼ੀ ਕਲਰ ਤੇ ਰੇਟ ਇਹਦਾ ਰਹੂਗਾ 100 ਰੁਪਏ ਮੀਟਰ ਸਾਰੀਆਂ ਦਾ। ਇਹ ਕਲਰ ਵੀ ਇਹਦੇ 'ਚ ਹੀ ਹੈ, ਮਾਊਸ ਜਿਹਾ ਸ਼ੇਡ ਆ ਗਿਆ ਇਹ। ਇਹ ਮਾਊਸ ਸ਼ੇਡ ਦੇ ਵਿੱਚ ਹੈ। ਇਹ ਲਾਈਟ ਸਕਿਨ। ਇਹ ਆ ਗਿਆ ਜੀ ਸ਼ਿਮਰ ਦੇ ਵਿੱਚ, ਇਹਦਾ ਰੇਟ ਵੀ 100 ਰੁਪਏ ਮੀਟਰ ਹੈ। ਇਹਦੇ ਜਿਹੜੇ ਕਲਰ ਹੋਣਗੇ ਉਹਨਾਂ ਤੋਂ ਇਹ ਉਸ ਤੋਂ ਵੱਖਰੇ ਹੋਣਗੇ। ਕੱਪੜਾ ਇਹ ਸਾਰਾ ਹੀ ਵਧੀਆ ਹੈਗਾ, ਤੁਸੀਂ ਜਿਹੜਾ ਕਲਰ ਲੈਣਾ ਹੋ ਨਾ ਉਹੀ ਕਲਰ ਸਿਲੈਕਟ ਕਰ ਲਿਓ ਆਪਣਾ। ਇਹ ਵੀ ਸ਼ਿਮਰ ਦੇ ਵਿੱਚ ਹੈ। ਇਹ ਸਾਰੇ ਕਲਰ ਸ਼ਿਮਰ ਦੇ ਵਿੱਚ ਨੇਗੇ। ਤੇ ਇਹ ਆ ਗਈ ਜੀ ਝੁਮਕੀ ਸਿਲਕ। ਇਹ ਤੇ ਪੇਂਟ ਵੀ ਸੋਹਣੀ ਹੁੰਦੀ ਹੈ। ਇਹਦੇ ਵਿੱਚ ਵੀ ਸੈਲਫ ਜਾਂ ਚੈੱਕ ਜਾਂ ਗੋਲਡਨ ਜੀ ਸ਼ਾਈਨ। ਕੱਪੜਾ ਇਹ ਵੀ ਸੋਹਣਾ ਹੈ। ਰੇਟ ਇਹਦਾ ਵੀ ਰਹੂਗਾ 100 ਰੁਪਏ ਮੀਟਰ। ਪੇਠਾ ਜਿਹਾ ਸ਼ੇਡ ਆ ਗਿਆ ਹੈ। ਇਹ ਜਿਹੜਾ ਚਾਰਟ ਹੈ ਇਹ ਲਾਈਟ ਸ਼ੇਡ ਹੀ ਹੈ, ਕਿਉਂਕਿ ਪੇਂਟ ਬਹੁਤ ਸੋਹਣੀ ਹੁੰਦੀ ਹੈ ਇਹਦੇ ਤੇ, ਵਰਕ ਵੀ ਸੋਹਣਾ ਲੱਗੂਗਾ। ਇਹ ਤੇ ਤੁਸੀਂ ਵਰਕ ਵੀ ਕਰਾ ਸਕਦੇ ਹੋ।
ਤੇ ਇਹ ਆ ਗਈ ਆਪਣੇ ਕੋਲ ਝੁਮਕੀ ਸਿਲਕ। ਇੱਕ ਇਹ ਆਪਣੇ ਕੋਲੇ ਆ ਗਿਆ, ਤਿੰਨ ਹੀ ਕਲਰ ਨੇ, ਬਰੋਕਟ। ਇਹ ਐਸਕੇ ਦੀ ਹੈ ਬਰੋਕਟ। ਇਹਦਾ ਰੇਟ ਵੀ ਇਸ ਵਾਰੀ ਰਹੂਗਾ 100 ਰੁਪਏ ਮੀਟਰ, ਕਿਉਂਕਿ ਤਿੰਨ ਹੀ ਕਲਰ ਨੇ ਇਸ ਲਈ। ਇੱਕ ਇਹਦੇ ਚ ਆਹ ਆ ਗਿਆ ਔਰੇਂਜ ਕਲਰ। ਆਪਣੇ ਕੋਲ ਤਿੰਨ ਹੀ ਕਲਰ ਪਏ ਨੇ, ਬਲਕਿ ਇਹਦਾ ਰੇਟ ਤਾਂ 900 ਰੁਪਏ ਸੀ ਪਿਛਲੀ ਵਾਰ ਪੂਰੇ ਸੂਟ ਦਾ। ਇਹਦਾ ਰੇਟ ਵੀ 100 ਰੁਪਏ ਮੀਟਰ ਰਹੂਗਾ। ਤੇ ਇੱਕ ਆਪਣੇ ਕੋਲ ਪਸ਼ਮੀਨਾ ਵੀ ਆ ਚੁੱਕਿਆ। ਪਸ਼ਮੀਨੇ ਦਾ ਤੁਹਾਨੂੰ ਪਤਾ ਹੈ, ਟੋਟਲ ਕਲਰ ਪਸ਼ਮੀਨੇ ਦੇ ਮਿਲਣਗੇ ਤੁਹਾਨੂੰ। ਜਿੰਨੇ ਵੀ ਕਲਰ ਨੇ ਪਸ਼ਮੀਨੇ ਦੇ ਸਾਰੇ ਕਲਰ ਮਿਲਣਗੇ। ਟੋਟਲ ਤੁਹਾਨੂੰ ਮੈਂ ਚਾਰਟ ਦਿਖਾਉਣ ਲੱਗੀ ਆ, ਚਾਰਟ ਵਾਲੇ ਸਾਰੇ ਕਲਰ ਹੋਣਗੇ। ਇਹ ਪਸ਼ਮੀਨੇ ਦਾ ਚਾਰਟ ਆ ਗਿਆ। ਜਿੰਨੇ ਵੀ ਪਸ਼ਮੀਨੇ ਦੇ ਚਾਰਟ ਦੇ ਵਿੱਚ ਕਲਰ ਨੇ ਉਹ ਸਾਰੇ ਅਵੇਲੇਬਲ ਨੇ। ਤੇ ਮੈਂ ਤੁਹਾਨੂੰ ਇਹ ਏਕੇ ਮਿਲ ਦਾ ਪਸ਼ਮੀਨਾ ਹੈਗਾ, ਤੇ ਇੱਕ ਮੈਂ ਤੁਹਾਨੂੰ ਇਹਦੇ ਚ ਦਿਖਾ ਦਿੰਨੀ ਹੈਗੀ ਸੂਟ ਜਿਹੜਾ ਕਿ ਸਾਡੇ ਕੋਲੇ ਵਰਕ ਹੋਇਆ ਹੋਇਆ ਹੈਗਾ। ਇਹ ਤੇ ਬੁਰ ਨਹੀਂ ਆਉਂਦਾ, ਵਧੀਆ ਪਸ਼ਮੀਨਾ ਇਹ। ਤੇ ਵਰਕ ਚ ਆਪਣੇ ਕੋਲੇ ਹੋਰ ਵੀ ਮਿਲ ਜਾਂਦੇ ਨੇ। ਜੇ ਤੁਸੀਂ ਕੋਈ ਚਾਰਟ ਦੀ ਸਕਰੀਨਸ਼ਾਟ ਲੈ ਕੇ ਨਾ ਉਹ ਤੇ ਟਿਕ ਲਾ ਕੇ ਭੇਜ ਦਿਓ, ਚਾਰਟ ਤੋਂ ਜਿਹੜਾ ਵੀ ਕਲਰ ਹੋਊ ਉਹਦੀ ਤੁਹਾਨੂੰ ਪਿਕ ਪਾ ਦਾਂਗੇ। ਜੇਕਰ ਤੁਸੀਂ ਉਹ 'ਤੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਵਰਕ ਦਾ ਡਿਜ਼ਾਈਨ ਤੁਸੀਂ ਆਪ ਵੀ ਦੇ ਸਕਦੇ ਹੋ। ਅਗਰ ਸਾਡੇ ਵਰਕ ਦੇ ਵਿੱਚੋਂ ਤੁਹਾਨੂੰ ਕੋਈ ਪਸੰਦ ਆਉਂਦਾ ਤਾਂ ਉਹ ਵੀ ਕਰਵਾ ਸਕਦੇ ਹੋ। ਤੁਸੀਂ ਸਾਰੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ, ਕਿਉਂਕਿ 2-4 ਦਿਨ ਪਹਿਲਾਂ ਇੱਕ ਮੇਰੇ ਕਲਾਇੰਟ ਆਏ ਸੀ ਪਟਿਆਲੇ ਤੋਂ, ਤੇ ਉਹਨਾਂ ਦੀਆਂ ਮਤਲਬ ਜੋ ਉਹਨਾਂ ਨੇ ਕਿਹਾ ਮੈਨੂੰ ਬਹੁਤ ਚੰਗਾ ਲੱਗਿਆ। ਤੇ ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।